ਦਾ ਨਹੀਂ ਪਤਾ ਲੱਗਿਆ ਕੱਲ ਨੂੰ ਕਿਹੜਾ ਲੱਗਣਾ। ਸਾਹਸ ਵੱਧ ਗਿਆ। ਸੁਣਿਓ ਧਿਆਨ ਨਾਲ ਗੱਲ। ਉਹਦੇ ਅੰਦਰ ਸਾਹਸ ਵਧਣ ਕਰਕੇ ਉਸ ਬੰਦੇ ਨੇ ਅੱਗੇ ਜਾ ਕੇ ਹੋਰ ਵੀ ਕੰਮ ਕਰਨੇ ਨੇ ਇਦਾਂ ਦੇ, ਤੇ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਉਹ ਜਿਹੜਾ ਉਹਦਾ ਡਿਸੀਜਨ ਲੈਣ ਵਾਲਾ ਸੁਭਾਅ ਆ, ਮਾਈਂਡ ਹੈ, ਜਿਹਨੇ ਡਿਸੀਜਨ ਲੈਣੇ ਨੇ, ਜ਼ਿੰਦਗੀ ਦੇ ਫੈਸਲੇ ਕਰਨੇ ਨੇ, ਉਹਦੇ ਅੰਦਰ ਇੱਕ ਡਰ ਵੀ ਬਹਿ ਗਿਆ ਵੀ ਮੈਂ ਚੋਰੀ ਕੀਤੀ, ਕਿਤੇ ਨੂੰ ਕਿਸੇ ਨੂੰ ਪਤਾ ਨਾ ਲੱਗ ਜੇ, ਲੁਕਾਉਂਦਾ ਰਹੇਗਾ, ਪਰਦੇ ਪਾਉਂਦਾ ਰਹੇਗਾ। ਉਹ ਜਿਹੜੇ ਪਰਦੇ ਪਾਉਂਦਾ ਰਹੇਗਾ, ਉਹ ਜਿਹੜਾ ਲੁਕਾਉਂਦਾ ਰਹੇਗਾ, ਉਹਦਾ ਜਿਹੜਾ ਮਾਈਂਡ ਦੇ ਉੱਤੇ ਅਸਰ ਹੋਣਾ, ਜਿਹੜਾ ਦਿਮਾਗ ਤੇ ਅਸਰ ਹੋਣਾ, ਉਹਦੇ ਨਾਲ ਉਹਦੀ ਡਿਸੀਜਨ ਲੈਣ ਵਾਲਾ ਜਿਹੜਾ ਪਾਸਾ ਹੈ ਦਿਮਾਗ ਦਾ, ਉਹ ਕੰਮ ਕਰਨਾ ਬੰਦ ਕਰ ਦਿੰਦਾ। ਜਦੋਂ ਬੰਦਾ ਗਲਤ ਕੰਮ ਕਰਦਾ ਰਹਿੰਦਾ ਤੇ ਡਿਸੀਜਨ ਲੈਣ ਵਾਲਾ ਜਦੋਂ ਪਾਸਾ।